ਲਓ ਵੀ ਮਿੱਤਰੋ, ਡਾਇਮੰਡ ਝੋਟੇ ਵਾਲੇ ਮਾਰ ਗਏ ਬਾਜੀ ਤੇ ਡਾਇਮੰਡ ਦਾ ਕੱਟਾ 6 ਤੋਂ ਸਾਲ ਵਾਲਿਆਂ 'ਚ ਪਹਿਲੇ ਨੰਬਰ ਤੇ ਆਇਆ ਦੋਸਤੋ। ਸੋ ਦੇਖ ਸਕਦੇ ਤੁਸੀਂ, ਕੱਟਾ ਵੇਖ ਕੇ ਹੀ ਭੁੱਖ ਲਹਿੰਦੀ ਆ ਦੋਸਤੋ।
1352 ਟੋਕਨ ਨੰਬਰ।
ਬਹੁਤ ਟੌਪ ਦਾ ਕੱਟਾ ਦੋਸਤੋ, ਪਹਿਲੇ ਨੰਬਰ ਤੇ ਲੱਗਾ ਇੱਥੇ।
ਰਵਿੰਦਰ ਸਿੰਘ।
ਸਿਰੇ ਦਾ ਕੱਟਾ ਇਹ।
ਮੋਹਕਮ ਸਿੰਘ ਵਾਲੇ ਬਾਈ, ਮੋਹਕਮ ਵਾਲੇ ਤੋਂ ਆਏ ਹੋਏ ਆ ਬਾਈ, ਰਵਿੰਦਰ ਸਿੰਘ ਬਾਈ ਦਾ ਨਾਮ ਆ।
2 ਨੰਬਰ ਤੇ ਜਿਹੜਾ ਕੱਟਾ ਦੋਸਤੋ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ।
ਭਰਾਵਾਂ ਨੂੰ।
ਆਹ 3 ਨੰਬਰ ਵਾਲਾ ਕੱਟਾ ਦੇਖ ਲਓ, ਮਾਰ ਲਓ ਨਿਗਾਹ ਮਿੱਤਰੋ।
ਜਿਹੜਾ ਆਪਾਂ ਮੁਰ੍ਹਾ ਦਾ ਅਨਾਉਂਸਮੈਂਟ ਕੀਤੀ ਸੀ।
ਇੱਧਰ ਗਾਈਆਂ ਵਾਲੇ ਵੀ ਪਾਈ ਫਿਰਦੇ ਧਮਾਲ, ਵੇਖੋ ਮੋਟਰਸਾਈਕਲਾਂ ਦੇ ਨਾਲ ਲੈ ਕੇ ਜਿੱਤ ਕੇ ਪਲਸਰ, ਉਹ ਆਪਣਾ ਰਾਇਲ ਐਨਫੀਲਡ, ਬੁਲਟ ਮੋਟਰਸਾਈਕਲ ਤੇ ਬੈਠੇ ਆ ਗੱਭਰੂ, ਬੜੀਆਂ ਤਗੜੀਆਂ ਮਿਹਨਤਾਂ ਆ ਗਾਈਆਂ ਦੋਸਤੋ, ਇਹਨਾਂ ਗਾਈਆਂ ਦਾ।
ਇੱਕ ਫਸਟ ਨੰਬਰ, ਇੱਕ ਸੈਕੰਡ ਨੰਬਰ।
ਆ ਸੈਕੰਡ ਆ, ਫਸਟ ਆ, ਦੋਨੋਂ ਆਪਣੀਆਂ ਹੀ ਆ?
ਆਪਾਂ ਜੀ ਇਹਨਾਂ ਦੀ ਆ।
ਠੀਕ ਹੈ ਜੀ। ਲਓ ਵੀ ਜੀਤ ਡੇਅਰੀ ਫਾਰਮ ਵਾਲਾ ਬਹੁਤ ਬਹੁਤ ਵਧਾਈਆਂ ਮਿੱਤਰੋ। ਪਹਿਲੇ ਨੰਬਰ ਵਾਲੀ ਗਾਂ ਦੇਖ ਲਓ ਜਿਹੜੀ ਬੁਲਟ ਮੋਟਰਸਾਈਕਲ ਜਿੱਤ ਕੇ ਗਈ ਆ। ਮਾਰੋ ਨਿਗਾਹ ਇਹਦੇ ਤੇ।
ਆ ਜਾਓ ਖਿੱਚ ਕੇ, ਇੱਕ ਮਿੰਟ ਲਈ।
ਸਿਰਾ ਹੋ ਗਿਆ ਵੀ ਸਿਰਾ।
ਕੱਟਾ ਆਇਆ ਸੀ।
ਇਹਨਾਂ ਦੇ ਅਡਰ ਵੇਖੋ ਵੀ, ਅਡਰ ਵੇਖ ਕੇ ਨਾ ਭੁੱਖ ਲਹਿੰਦੀ ਆ।
ਦੂਜੇ ਨੰਬਰ ਵਾਲੇ ਦਾ 1275 ਆ।
ਸੋ ਇਹ ਆ ਮੋਟਰਸਾਈਕਲ ਦੋਸਤੋ, ਕਿਆ ਬਾਤਾਂ, ਸਿਰਾ ਹੋ ਗਿਆ ਵੀ ਸਿਰਾ ਜਿਹਨੂੰ ਕਹਿੰਦੇ ਆ।
ਜਿਹੜੇ ਆਪਾਂ ਅਨਾਉਂਸ ਕੀਤੇ ਸੀ ਮੁਰ੍ਹਾ ਵਾਲੇ।
ਅਮਰਜੀਤ ਸਿੰਘ ਕਾਲੇ, ਅਮਰਜੀਤ ਸਿੰਘ ਬਾਈ ਚੜਿੱਕ ਤੋਂ। ਲੈ ਵੀ ਬਾਈ ਅਮਰਜੀਤ, ਇੱਕ ਵਾਰੀ ਐਂ ਨੂੰ ਹੱਥ ਖੜੇ ਕਰੀਂ, ਇਹ ਉਸੇ ਮੱਝ ਦਾ ਹੀ ਕੱਟਾ ਜਿਹੜੀ ਮੇਰੇ ਪਿੰਡੋਂ ਲਈ ਸੀ। ਵਾਹ ਵਾਹ, ਕਿਆ ਬਾਤ ਆ, ਜਿਉਂਦਾ ਰਹਿ ਸੂਰਮਿਆ, ਤੈਨੂੰ ਬਹੁਤ ਬਹੁਤ ਮੁਬਾਰਕਾਂ ਬਾਈ।
ਲਓ ਵੀ ਟੇਢੇ ਕੱਟ ਦਾ ਕੱਟਾ ਇਹ ਵੀ, ਕਰੋ ਚੈੱਕ।
ਦੂਜੇ ਨੰਬਰ ਤੇ ਬਾਈ ਦੇ ਕੱਟੇ ਨੇ ਬਾਜੀ ਮਾਰੀ ਆ ਔਰ ਜਿਉਂਦਾ ਰਹਿ ਗੱਭਰੂਆ, ਤੇਰੀ ਮਿਹਨਤ ਨੂੰ ਸਲਾਮ ਆ।
ਇਹ ਮੇਲਾ ਲੁੱਟਣ ਵਾਲੇ ਆ ਮਿੱਤਰੋ, ਆ ਸੱਜਣ ਜਿਹੜੇ HF ਗਾਈਆਂ ਵਾਲੇ, ਜਿਨ੍ਹਾਂ ਨੇ ਰਿਕਾਰਡ ਤੋੜਤੇ ਬਈ ਰਿਕਾਰਡ।
ਸਪਲੈਂਡਰ ਮੋਟਰਸਾਈਕਲ ਜਿੱਤੇ ਆ। ਸਾਰਿਆਂ ਨੂੰ ਮੇਰੇ ਵੱਲੋਂ ਇੱਕ ਵਾਰੀ ਫੇਰ ਤੋਂ ਲੱਖ ਲੱਖ ਮੁਬਾਰਕਾਂ। ਜਿਨ੍ਹਾਂ ਨੇ ਮਿਹਨਤ ਕੀਤੀ ਆ, ਉਹਨਾਂ ਦੀ ਮਿਹਨਤ ਰੰਗ ਲੈ ਕੇ ਆਈ ਆ। ਮੈਂ ਸ਼ੁਕਰਗੁਜ਼ਾਰ ਹਾਂ ਉਹਨਾਂ ਭਰਾਵਾਂ ਦਾ।
ਬਾਈ ਮੇਲਾ ਬਹੁਤ ਤਗੜਾ ਹੋ ਨਿਬੜਿਆ ਵੀ, ਬੱਲੇ ਬੱਲੇ ਕਰਾਤੀ ਆ ਬਾਈਆਂ ਨੇ। ਆਹਾ ਬੁਲਟ ਮੋਟਰਸਾਈਕਲ ਦੇਣ ਵਾਲੀ ਤਾਂ ਸਿਰਾ ਕਰਾਤਾ ਦੇਖੋ।
ਜ਼ੀਰੋ ਤੋਂ।
ਸੋ ਧੰਨਵਾਦ ਸੱਜਣੋ ਬਹੁਤ ਬਹੁਤ ਤੁਹਾਡਾ।